ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, bibirajni bibirajni ਸਾਡੇ ਸਿੱਖ ਇਤਿਹਾਸ ਦਾ ਉਹ ਪੰਨਾ ਜਿਹਨੂੰ ਅਸੀਂ ਕਦੇ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ, ਜਾਂ ਅਸੀਂ ਇਹ ਕਹਿ ਲਈਏ ਕਿ ਜੇਕਰ ਅਸੀਂ bibirajni ਦੇ ਇਤਿਹਾਸ ਤੋਂ ਬਿਨਾਂ ਪੜ੍ਹੇ ਸੁਣੇ ਅੱਗੇ ਨਿਕਲਦੇ ਹਾਂ ਤਾਂ ਸਾਡਾ ਇਤਿਹਾਸਕ ਗਿਆਨ ਹਮੇਸ਼ਾ ਅਧੂਰਾ ਰਹੂਗਾ। ਤੇ ਦੋਸਤੋ, ਦੂਸਰੀ ਗੱਲ ਕਿ ਅੱਜ ਦਾ ਸਮਾਂ ਜੋ ਬਦਲ ਜਾਣ ਕਰਕੇ ਅੱਜ ਦੇ ਬੱਚੇ ਬਜ਼ੁਰਗਾਂ ਤੋਂ ਦੂਰ ਹੋ ਰਹੇ ਆ, ਕਿਤਾਬਾਂ ਤੋਂ ਦੂਰ ਹੋ ਰਹੇ ਆ, ਤੇ ਫਿਰ ਸਵਾਲ ਇਹ ਪੈਦਾ ਹੋ ਰਿਹਾ ਕਿ ਸਾਡਾ ਇਤਿਹਾਸ ਸਾਡੇ ਬੱਚਿਆਂ ਤੱਕ ਕਿਵੇਂ ਟਰਾਂਸਫਰ ਹੋਵੇ, ਕਿਉਂਕਿ ਜ਼ਮਾਨਾ ਆ ਗਿਆ ਮੋਬਾਈਲ ਦਾ, socialmedia ਦਾ, ਟੀਵੀ ਦਾ ਜਾਂ cinema ਦਾ। ਇਹਨਾਂ ਸਾਰਿਆਂ ਵੱਲ ਬੱਚੇ ਭੱਜੇ ਜਾ ਰਹੇ ਆ। ਤੇ ਅੱਜ ਲੋੜ ਹੈ ਸਾਡੇ ਇਤਿਹਾਸ ਨੂੰ ਮੀਡੀਆ ਤੇ ਲੈ ਕੇ ਆਉਣ ਦੀ, ਤਾਂ ਕਿ ਸਾਡਾ ਇਤਿਹਾਸ ਸਾਡੇ ਬੱਚਿਆਂ ਦੇ ਹੱਥਾਂ 'ਚ ਆਵੇ, ਸਾਡਾ ਇਤਿਹਾਸ ਸਾਡੇ ਬੱਚਿਆਂ ਨੂੰ ਦੇਖਣ, ਸੁਣਨ ਜਾਂ ਪੜ੍ਹਨ ਨੂੰ ਮਿਲੇ। ਤੇ ਦੋਸਤੋ, ਇਹੋ ਜਿਹੇ ਸਮੇਂ ਤੇ ਅੱਜ ਦੇ ਦਿਨਾਂ ਦੇ ਵਿੱਚ ਇੱਕ film ਰਿਲੀਜ਼ ਹੋਈ ਆ, bibirajni। ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ film ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ bibirajni film ਨੂੰ ਬਣਾਉਣ ਦਾ। ਤੇ ਦੂਸਰੀਆਂ ਮੁਬਾਰਕਾਂ ਮੇਰੇ ਵੱਲੋਂ ਮੇਰੇ ਪਿੰਡ hathur ਦੇ ਉਹਨਾਂ ਸੱਜਣਾਂ ਨੂੰ ਜਿਨ੍ਹਾਂ ਨੇ ਇੱਕ ਉਪਰਾਲਾ ਇਹ ਕੀਤਾ ਕਿ ਮੇਰੇ ਪਿੰਡ ਦੇ ਤੁਸੀਂ ਕੁਝ ਨੌਜਵਾਨ ਆਂਢ ਗੁਆਂਢ ਪਿੰਡਾਂ ਦੇ ਜਿਹੜੇ ਬੱਚੇ ਨੇ ਉਹ ਖੜੇ ਤੁਸੀਂ ਵੇਖ ਰਹੇ ਹੋ। ਮੇਰੇ ਪਿੰਡ ਦੀਆਂ ਮਾਤਾਵਾਂ ਭੈਣਾਂ ਖੜੀਆਂ ਨੇ ਇੱਧਰ, ਬਾਬਾ ਜੀ ਗ੍ਰੰਥੀ ਸਾਹਿਬਾਨ ਖੜੇ ਨੇ ਤੇ ਵੀਰ ਹਰਪ੍ਰੀਤ ਖੜਾ। ਇਹ ਸਾਰੇ ਅੱਜ ਅਸੀਂ ਇੱਕ film ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ, bibirajni Punjabi film ਦੇਖਣ ਲਈ ਜਾ ਰਹੇ ਹਾਂ। ਕਿੰਨਾਂ ਦੇ ਯਤਨਾਂ ਨਾਲ ਇਹ ਸੰਭਵ ਹੋ ਰਿਹਾ, ਕੌਣ ਇਹ ਸਾਰਾ ਖਰਚਾ ਕਰ ਰਿਹਾ ਵਾ, ਆਪਾਂ ਇਹ ਸਾਰੀ ਜਾਣਕਾਰੀ ਲੈ ਰਹੇ ਹਾਂ ਵੀਰ ਹਰਪ੍ਰੀਤ ਕੋਲ। ਹਾਂਜੀ ਹਰਪ੍ਰੀਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਦੇ ਹਾਂ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਵੀ ਜੋ ਇਹ ਸੇਵਾਵਾਂ ਚੱਲ ਰਹੀਆਂ, ਸਾਡੇ ਪਿੰਡ ਦੇ ਵੀਰ ਗੁਰਜਿੰਦਰ ਸਿੰਘ ਜੀ ਯੂ ਐਸ ਏ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਆ। ਤੇ ਪਿਛਲੀ ਵਾਰੀ ਜਦੋਂ ਮਸਤਾਨੇ film ਆਈ ਸੀ, ਉਦੋਂ ਵੀ ਅਸੀਂ ਇੱਦਾਂ ਪਿੰਡ ਦੇ ਵਿੱਚੋਂ ਬੱਸ ਭਰ ਕੇ ਰਾਏਕੋਟ ਸਿਨੇਮੇ ਦੇ ਵਿੱਚ film ਦਿਖਾ ਕੇ ਲੈ ਕੇ ਆਏ ਸੀ। ਤੇ ਅੱਜ ਸਾਡੇ ਪਿੰਡ ਦੇ ਵੀਰ ਪਰਮਜੀਤ ਸਿੰਘ ਜੀ ਬੇਦੀ ਸਮੂਹ ਪਰਿਵਾਰ ਵੱਲੋਂ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਅਸੀਂ ਵੀਹ ਟਿਕਟਾਂ ਦੀ ਸੇਵਾ ਦੇਵਾਂਗੇ, ਤੇ ਉਹਨਾਂ ਨੇ ਕੁਝ ਸੇਵਾ ਲਈਆਂ ਤੇ ਅਸੀਂ ਇੱਕ ਸੌ ਵੀਹ ਟਿਕਟਾਂ ਅੱਗੇ ਬੁੱਕ ਕਰਵਾਈਆਂ ਨੇ, ਜਿਹਦੇ ਵਿੱਚੋਂ ਕੁਛ ਕੁ ਸੇਵਾ ਸਾਡੇ ਕੋਲੇ ਆ ਗਈ ਆ ਤੇ ਬਾਕੀ ਸੇਵਾ ਅਸੀਂ ਭਾਈ ਬਚਿੱਤਰ ਸਿੰਘ gatka ਅਖਾੜਾ hathur ਵੱਲੋਂ ਹੀ ਕਰ ਰਹੇ ਹਾਂ। ਸੋ ਜਿਨ੍ਹਾਂ ਪਰਿਵਾਰਾਂ ਨੇ ਵੀ ਸਹਿਯੋਗ ਦਿੱਤਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਅਸੀਂ ਜੋ ਬੱਚੇ ਸਾਡੇ ਨਾਲ ਜੁੜੇ ਆ ਜਾਂ ਜਿੰਨੇ ਇਲਾਕੇ ਦੇ ਵਿੱਚ ਜੁੜੇ ਆ, ਸੋ ਉਹਨਾਂ ਨੂੰ ਇਹ film ਦਿਖਾਉਣ ਲਈ ਆਉਣ ਦਾ ਮਕਸਦ ਤਾਂ ਇਹੀ ਆ ਵੀ ਬੱਚੇ ਆਪਣੇ ਵਿਰਸੇ ਦੇ ਨਾਲ, ਆਪਣੇ ਸਿੱਖੀ ਦੇ ਨਾਲ ਜੁੜੇ ਰਹਿਣ, ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਕਿਤਾਬਾਂ ਪੜ੍ਹਨ ਦਾ ਬੱਚੇ ਸ਼ੌਂਕ ਬਹੁਤ ਘੱਟ ਰੱਖ ਰਹੇ ਨੇ, ਕਿਉਂਕਿ ਜਦੋਂ ਇੱਕ movie ਦੇਖਦੇ ਆ ਉਹਦੇ ਵਿੱਚ ਬੱਚੇ ਜ਼ਿਆਦਾ ਇੰਟਰਸਟ ਰੱਖ ਕੇ movie ਨੂੰ ਦੇਖਦੇ ਆ ਤੇ ਉਹਦੇ ਨਾਲ ਬੱਚਿਆਂ ਨੂੰ ਛੇਤੀ ਆਪਣੇ ਜੋ ਇਤਿਹਾਸ ਦੇ ਨਾਲ ਜਾਣੂ ਹੁੰਦੇ ਨੇ ਤੇ ਨਾਲ ਆਪਣੇ ਸਿੱਖੀ ਨਾਲ ਜੁੜਦੇ ਨੇ। ਸੋ ਉਹਦੇ ਲਈ ਅਸੀਂ ਇਹ ਉਪਰਾਲੇ ਕਰ ਰਹੇ ਹਾਂ। gurudwara ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਆ ਤੇ ਨਾਲ ਸਾਡੇ ਗ੍ਰੰਥੀ ਸਾਹਿਬਾਨ ਤੇ ਸਮੁੱਚੀ ਸਾਡੀ ਭਾਈ ਬਚਿੱਤਰ ਸਿੰਘ gatka ਅਖਾੜਾ hathur ਦੇ ਜਿੰਨੇ ਵੀ ਸਿੰਘ ਆ, ਸੋ ਸਾਰਿਆਂ ਦੇ ਉਦਮ ਉਪਰਾਲੇ ਸਦਕਾ ਹੀ ਅਸੀਂ ਇਹ ਉਪਰਾਲੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜਿਵੇਂ ਵੀਰ ਹਰਪ੍ਰੀਤ ਉਹਨਾਂ ਨੇ ਦੱਸਿਆ ਕਿ ਪਿੰਡ ਨੇ ਇਹ ਉਪਰਾਲਾ ਕੀਤਾ, ਕੁਝ ਦੋਸਤਾਂ ਦੇ ਨਾਮ ਲਏ ਨੇ ਇਹਨਾਂ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕ ਇਹੋ ਜਿਹੇ ਸ਼ੁਭ ਜਾਂ ਨੇਕ ਕੰਮਾਂ ਦੇ ਵਿੱਚ ਜਿਹੜੇ ਅੱਗੇ ਆ ਕੇ ਇਹ ਉਪਰਾਲੇ ਕਰਦੇ ਨੇ। ਤੇ ਦੋਸਤੋ, ਇਸ ਤੋਂ ਬਾਅਦ ਅਸੀਂ ਨਿਕਲਣ ਲੱਗੇ ਹਾਂ film ਦੇਖਣ ਲਈ, ਤੇ film ਦੇਖਣ ਤੋਂ ਬਾਅਦ film ਦੇ ਰਿਵਿਊ ਨੇ ਜਿਹੜੇ, ਹਰ ਬੰਦੇ ਦੀ ਆਪਣੀ ਆਪਣੀ ਦ੍ਰਿਸ਼ਟੀ ਆ, ਹਰ ਬੰਦੇ ਦੇ ਆਪਣੇ ਆਪਣੇ ਰਿਵਿਊ ਹੁੰਦੇ ਨੇ ਕਿਸੇ ਚੀਜ਼ ਨੂੰ ਦੇਖਣ ਤੋਂ ਬਾਅਦ, ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਸ film ਨੂੰ ਦੇਖਣ ਤੋਂ ਬਾਅਦ।
ਤੁਹਾਡੀ ਫਰਿਆਦ ਮੈਂ ਸੁਣੂੰਗਾ।
ਹਾਂਜੀ ਦੋਸਤੋ, ਹੁਣੇ bibirajni film ਦੇਖ ਕੇ ਨਿਕਲੇ ਆ। ਸੱਚਮੁੱਚ ਬਾ ਕਮਾਲ ਕੰਮ ਕੀਤਾ ਹੋਇਆ film 'ਚ। ਬਾਈ amarhundal ਹੋਣਾ ਦੀ ਬਹੁਤ ਹੀ ਜ਼ਬਰਦਸਤ ਡਾਇਰੈਕਸ਼ਨ ਆ, ਤੇ yograj ਜੀ, ਗੁਰਪ੍ਰੀਤ ਭੰਗੂ ਜੀ, ਗੁਰਪ੍ਰੀਤ ਘੁੱਗੀ ਜੀ, roopigill ਜੀ, ਜਸ ਬਾਜਵਾ ਜੀ, ਪ੍ਰਦੀਪ ਚੀਮਾ, ਬਹੁਤ ਸੋਹਣਾ ਐਕਟ ਆ। ਮਤਲਬ ਇਮੋਸ਼ਨਲ movie ਆ, ਬਹੁਤ ਹੀ ਜ਼ਿਆਦਾ ਇਮੋਸ਼ਨਲ ਆ। ਇੱਥੋਂ film ਦੇਖਣ ਤੋਂ ਬਾਅਦ ਪਤਾ ਲੱਗਦਾ ਕਿ ਕਿਵੇਂ ਦੀ ਜ਼ਿੰਦਗੀ ਸੀ bibirajni ਜੀ ਦੀ, ਕਿੰਨਾ ਸਬਰ ਸੀ, ਸਿਦਕ ਸੰਤੋਖ ਕਿੰਨਾ ਸੀ ਉਹਨਾਂ ਦਾ, ਕਿੰਨੀ ਸੇਵਾ ਭਾਵਨਾ ਸੀ ਤੇ ਰੱਬ 'ਚ ਵਿਸ਼ਵਾਸ ਕਿੰਨਾ ਸੀ। ਸੱਚਮੁੱਚ ਕਿਤਾਬਾਂ 'ਚ ਪਹਿਲਾਂ ਬਹੁਤ ਪੜ੍ਹੀ ਹੋਊਗੀ ਸਟੋਰੀ ਤੁਸੀਂ, ਸੱਚਮੁੱਚ ਬਹੁਤ ਅਸੀਂ ਲੋਕਾਂ ਤੋਂ ਸੁਣਿਆ ਹੋਊਗਾ ਇਹ ਇਤਿਹਾਸ ਬਾਰੇ, ਪਰ ਅੱਜ ਜਦੋਂ ਅਸੀਂ ਇਹ film ਦੇਖ ਕੇ ਨਿਕਲੇ ਹਾਂ ਤਾਂ film ਨੂੰ ਦੇਖਣ ਤੋਂ ਬਾਅਦ ਜੋ ਦਰਦ ਅਸੀਂ ਮਹਿਸੂਸ ਕਰ ਸਕੇ ਹਾਂ, ਉਹ ਸ਼ਾਇਦ ਕਦੇ ਪਹਿਲਾਂ ਕਿਸੇ ਕਿਤਾਬ 'ਚੋਂ ਪੜ੍ਹ ਸੁਣ ਕੇ ਨਹੀਂ ਕਰ ਸਕੇ, ਤੇ ਨਾ ਹੀ ਅਸੀਂ ਰੱਬ ਦੀ ਹੋਂਦ 'ਚ ਇੰਨਾ ਜ਼ਿਆਦਾ ਵਿਸ਼ਵਾਸ ਬਣਾ ਸਕੇ ਹਾਂ ਜ਼ਿਆਦਾ। ਤੇ ਦੋਸਤੋ, ਹੁਣ ਆਪਾਂ ਰਿਵਿਊ ਲੈਂਦੇ ਹਾਂ ਆਪਣੇ ਸਾਰੇ ਨਾਲ ਆਏ ਹੋਏ ਦੋਸਤਾਂ ਮਿੱਤਰਾਂ ਤੋਂ, ਜਿਨ੍ਹਾਂ ਨੂੰ ਆਪਾਂ film ਦੇਖਣ ਲਈ ਨਾਲ ਲੈ ਕੇ ਆਏ ਹਾਂ। ਸੋ ਲੈਂਦੇ ਹਾਂ ਰਿਵਿਊ। ਬਾਬਾ ਜੀ ਸਤਿ ਸ਼੍ਰੀ ਅਕਾਲ। ਬਾਬਾ ਜੀ, ਕਿਵੇਂ ਲੱਗੀ film, ਕੀ ਰਿਵਿਊ ਹੈ ਤੁਹਾਡਾ?
ਦੇਖੋ ਜੀ, ਪਹਿਲਾਂ ਤਾਂ ਮੇਰਾ ਇਹ ਕਹਿਣਾ ਆ, ਜਿਹੜਾ ਫਿਲਮ ਅੰਕਣ ਹੁੰਦਾ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਜਿਵੇਂ ਸੁਣਦੇ ਸੀ, ਅੱਜ ਅਸਲ ਵਿੱਚ ਉਵੇਂ ਵੇਖਿਆ, ਇਹ ਵੈਸੇ ਅਸਲ ਨਹੀਂ ਹੁੰਦਾ।
ਜੀ, ਜੀ
ਫਿਲਮ ਅੰਕਣ ਇੱਕ ਨਕਲ ਹੁੰਦੀ ਹੈ।
ਜੀ।
ਉਹ ਕਿਸੇ ਇਤਿਹਾਸ ਦੇ ਸੰਦਰਭ ਤੇ ਬਣਾਈ ਹੋਵੇ, ਕਿਸੇ ਮਿਥਿਓਲੋਜੀ ਦੇ ਸੰਦਰਭ ਤੇ ਬਣਾਈ ਹੋਵੇ, ਉਹ ਇੱਕ ਨਕਲ ਹੁੰਦੀ ਹੈ, ਐਕਟਿੰਗ ਹੁੰਦੀ ਹੈ, ਠੀਕ ਹੈ।
ਹਾਂਜੀ ਜੀ
ਉਹ ਐਕਟਿੰਗ ਦੇ ਵਿੱਚ ਭਾਵਨਾਵਾਂ ਹੁੰਦੀਆਂ, ਰੋਣਾ ਹੁੰਦਾ, ਕਿਤੇ ਹਾਸਾ ਹੁੰਦਾ, ਕਿਸੇ ਕਿਤੇ ਸਾਡੇ ਜਿਹੜੇ ਵਿਆਹਾਂ ਦੇ ਚਾਅ ਹੁੰਦੇ ਆ, ਇੱਕ ਸਹੇਲੀਆਂ ਦਾ ਦੂਜੀ ਸਹੇਲੀ ਪ੍ਰਤੀ ਜੋ ਪਿਆਰ ਸਨੇਹ ਹੁੰਦਾ, ਉਹ ਉਹ ਸਾਨੂੰ ਫਿਲਮਾਂਕਣ ਰਾਹੀਂ ਦਰਸਾਇਆ ਜਾਂਦਾ ਹੈ।
ਜੀ।
ਤੇ ਇੱਕ ਗੱਲ ਇਹ ਹੈ ਵੀ ਕਿਸੇ ਵੀ film ਨੂੰ ਬਣਾਉਣ ਵਾਲਾ ਜਿਹੜਾ ਪ੍ਰੋਡਿਊਸਰ ਹੈ, ਉਹਦਾ ਜੋ director ਹੈ,
ਜੀ,
ਇਹ film ਵਿੱਚ ਮੈਂ ਇਹਨਾਂ ਨੂੰ ਤਾਂ ਨਹੀਂ ਬਹੁਤਾ ਕਹੂੰਗਾ, ਕਿਉਂਕਿ ਜੋ ਇਹਨਾਂ ਨੇ ਇਤਿਹਾਸ ਦੇ ਗ੍ਰੰਥਾਂ ਵਿੱਚੋਂ ਪੜ੍ਹਿਆ, ਸੁਣਿਆ ਜਾਂ ਆਸੇ-ਪਾਸੇ ਜੋ ਵਾਪਰਦਾ ਦੇਖਿਆ, ਉੱਥੇ ਲਿਖਿਆ ਪੜ੍ਹਿਆ, ਉਸ ਦੇ ਆਧਾਰ ਤੇ ਉਹਨਾਂ ਨੇ ਆਪਣੀ ਇੱਕ film ਬਣਾਈ ਹੈ ਬਸ।
ਜੀ।
ਠੀਕ ਹੈ ਜੀ, ਜਿਹਦਾ ਨਾਮ ਉਹਨਾਂ ਨੇ bibirajni ਦਿੱਤਾ ਹੈ।
ਜੀ। ਜੀ।
ਕਿਉਂਕਿ ਇਹਦੇ ਬਾਬਤ ਜਿਹੜੇ ਇਤਿਹਾਸ ਦੇ ਤੱਥ ਨੇ ਉਹ ਬਹੁਤ ਜਾਣੀ ਪੰਥ ਦੇ ਵਿੱਚ ਦੁਵਿਧਾਵਾਂ ਭਰੇ ਹਨ, ਕਿਸੇ ਦਾ ਕੁਛ ਮੰਨਣਾ, ਕਿਸੇ ਦਾ ਕੁਛ ਮੰਨਣਾ।
ਜੀ।
ਸੋ ਮੈਂ ਇਸ ਪਾਸੇ ਨਹੀਂ ਜਾਣਾ ਚਾਹੁੰਦਾ।
ਜੀ।
ਤੋ ਇਸ ਲਈ ਵੀ ਜਿਹੜਾ ਮੈਂ ਇਹਦਾ ਸੁਨੇਹਾ ਆ ਜਿਹੜੀ film ਦਾ, ਉਹ ਇਹ ਮਿਲਦਾ ਆ ਵੀ ਜਿਵੇਂ ਇੱਕ ਮਿਥੋਲੋਜੀ ਦੀ ਕਹਾਣੀ ਦੀ ਉਦਾਹਰਣ ਗੁਰਬਾਣੀ ਵਿੱਚ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ ਆ, ਵੀ ਦ੍ਰਿੜਤਾ ਉਹਨਾਂ ਵਰਗੀ ਰੱਖੋ, ਭਰੋਸਾ ਦ੍ਰਿੜਤਾ ਰੱਬ ਪ੍ਰਤੀ ਐਦਾਂ ਰੱਖੋ ਵੀ ਹੋਰ ਆਪਣੇ ਪਿਓ ਨੂੰ ਵੀ ਉਹਨੇ ਰੱਬ ਨਹੀਂ ਮੰਨਿਆ ਤੇ ਭਾਵੇਂ ਉਹ ਉਹ ਜੋ ਕੁਛ ਮਰਜ਼ੀ ਮੈਨੂੰ ਕਰ ਲੈ, ਆਪਣੇ ਹੰਕਾਰ ਵਿੱਚ ਉਹ ਹਰਨਾਕਸ਼ ਜੋ ਕੁਛ ਕਰਦਾ ਸੀ।
ਜੀ। ਜੀ।
ਤੇ ਜਿਵੇਂ ਇਸ ਫਿਲਮਾਂ film ਦੇ ਵਿੱਚ ਵੀ yograj ਕਹਿੰਦੇ ਆ ਵੀ ਮੈਂ ਹਰਨਾਕਸ਼ ਨੂੰ ਵੀ ਲੋਕ ਭੁੱਲ ਜਾਣਗੇ।
ਜੀ।
ਸੋ ਇੱਕ ਇਹ ਮੈਸੇਜ ਆ ਵੀ ਕਿਸੇ ਵੀ ਬੰਦੇ ਨੂੰ ਹੰਕਾਰ ਵਿੱਚ ਆ ਕੇ ਆਪਣੀ ਹੋਸ਼ ਤੋਂ ਬਾਹਰ ਨਹੀਂ ਹੋਣਾ ਚਾਹੀਦਾ, ਕਿਸੇ ਗਰੀਬ ਤੇ ਹੱਸਣਾ ਨਹੀਂ ਚਾਹੀਦਾ। ਵੀ ਜਿਵੇਂ ਉਹ ਕਹਿੰਦਾ ਸੀ ਭਿਖਾਰੀ ਨਾਲ ਵਿਆਹੂੰਗਾ ਤੈਨੂੰ ਮੰਗਦੀ ਨੂੰ ਵੇਖੂੰਗਾ, ਇਹ ਕੋਈ ਪਤਾ ਨਹੀਂ ਹੁੰਦਾ ਵੀ ਜਿਵੇਂ bibirajni ਅੱਗੋਂ ਉਹ ਬੋਲਦੀ ਆ ਵੀ ਜੋ ਰਾਜ ਦੇ ਤਾਂ ਕਵਣ ਵਡਾਈ, ਜੋ ਭੀਖ ਮੰਗਾਵੇਂ ਤਾਂ ਕਿਆ ਘਟ ਜਾਈ, ਹਨਾ।
ਜੀ।
ਤਾਂ ਜੇ ਭੀਖ ਵੀ ਮੰਗਾ ਲੇਗਾ ਉਹ ਭਾਣੇ ਦੀ ਰਜ਼ਾ 'ਚ ਰਹਿਣ ਵਾਲੀ ਗੱਲ ਹੁੰਦੀ ਆ। ਸੋ ਜਿਹੜੇ ਕਾਗੋ ਹੰਸ ਦੀ ਗੱਲ ਆ, ਉਹ ਇਸ film ਦੇ ਵਿੱਚ ਵੀ ਦੇਖਿਆ ਵੀ ਅੰਦਰ ਦੀ ਕਾਲਖ, ਅੰਦਰ ਦੇ ਪਾਪ ਸਾਡੇ ਗੁਰੂ ਧੋ ਦਿੰਦਾ ਆ। ਇਹ 'ਚ ਕੋਈ ਸ਼ੱਕ ਨਹੀਂ, ਗੁਰੂ ਸਾਡੇ ਅੰਦਰ ਦੇ ਪਾਪਾਂ ਨੂੰ ਆਪਣੀ ਚੰਗੀ ਮੱਤ ਦੇ ਕੇ ਕਾਲੇ ਹੋਏ ਮਨਾਂ ਨੂੰ ਚਿੱਟੇ ਕਰਦਾ ਵਾ। ਉਹ ਅੱਜ ਵੀ ਕਰਦਾ, ਉਹ ਕੱਲ ਵੀ ਕਰਦਾ ਸੀ, ਉਹ ਅੱਗੋਂ ਵੀ ਕਰਦਾ ਰਹੇਗਾ। ਹਾਂ, ਬਾਹਰੀ ਤੌਰ ਤੇ ਕਿਸੇ ਨੂੰ ਕੋਈ ਰੰਗ ਦਾ ਕਾਲਾ ਜਾਂ ਭੇਦਭਾਵ ਇਦਾਂ ਦਾ ਤਾਂ ਗੁਰੂ ਕਿਸੇ ਨਾਲ ਨਹੀਂ ਕਰਦਾ। ਸੋ ਬਾਹਰ ਦੇ ਰੰਗਾਂ ਦੀ ਗੱਲ ਨਹੀਂ ਸੀ ਇੱਥੇ, ਨਾ ਕਾਲੇ ਕਾਵਾਂ ਦੇ ਚਿੱਟੇ ਹੋਣ ਦੀ ਗੱਲ ਸੀ। ਸਾਡੇ ਕਾਲੇ ਕਾਂ ਮਨ ਨੇ ਤੇ ਉਹਨਾਂ ਨੂੰ ਗੁਰੂ ਪਾਤਸ਼ਾਹ ਚਿੱਟੇ ਹੰਸਾਂ ਵਰਗੇ ਬਣਾ ਦਿੰਦਾ। ਮੇਰਾ ਤਾਂ ਇਹੀ ਮੰਨਣਾ ਹੈ ਇਸ ਇਤਿਹਾਸ ਦੇ ਤੱਥਾਂ ਬਾਬਤ। ਬਾਕੀ film ਮੁਤਾਬਕ ਇਹ ਆ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਤੇ ਬਾਕੀ ਇੱਕ ਗੱਲ ਉਹ ਜਿਹੜੀ ਪਾਸ਼ੋ ਆ ਵਿੱਚ ਵੀ ਲੋਕਾਂ ਨੂੰ ਇਹ ਸਿੱਖਣਾ ਜ਼ਰੂਰ ਚਾਹੀਦਾ ਹੈ ਵੀ ਉਂਗਲ ਲਾਉਣ ਵਾਲੇ ਲੋਕਾਂ ਤੋਂ, ਜਿਵੇਂ ਤੀਲੀ ਲਾਉਣ ਵਾਲੇ ਲੋਕਾਂ ਤੋਂ ਬਚਣਾ ਚਾਹੀਦਾ, ਆਪਣੇ ਪਰਿਵਾਰਾਂ ਨੂੰ ਸੰਭਲ ਕੇ ਚਲਾਉਣਾ ਚਾਹੀਦਾ। ਆਲੇ ਦਾਲੇ ਵਾਲੇ ਜਿਹੜੇ ਪਰਿਵਾਰਾਂ ਨੂੰ ਉਜਾੜਨ ਵਾਲੇ ਹੁੰਦੇ ਆ, ਇਦਾਂ ਤੀਲੀ ਇਧਰੋਂ ਲਾਤੀ ਉਧਰ ਲਾਤੀ, ਵੀ ਇਹਨਾਂ ਤੀਲੀ ਲਾਉਣ ਵਾਲੇ ਲੋਕਾਂ ਤੋਂ ਬਚ ਕੇ ਰਹੋ। ਬਸ ਇੰਨੀ ਕੁ ਮੇਰੀ ਤਾਂ ਬੇਨਤੀ ਹੈ ਇਸ film ਦੀ ਬਾਬਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਰਪ੍ਰੀਤ, ਤੁਸੀਂ ਦੱਸੋ ਜੀ, ਕੀ ਲੱਗਿਆ ਸਭ ਤੋਂ ਵਧੀਆ, ਕੀ ਲੱਗਿਆ film ਤੁਹਾਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਗ੍ਰੰਥੀ ਸਿੰਘ ਜੀ ਨੇ ਦੱਸਿਆ ਹੈਗਾ ਵੀ ਵਿਸ਼ਵਾਸ ਤੇ ਦ੍ਰਿੜਤਾ ਤੇ ਸਬਰ ਉਹ film ਤੋਂ ਸਿੱਖਣ ਨੂੰ ਮਿਲਦਾ ਵੀ ਗੁਰੂ ਤੇ ਭਰੋਸਾ ਹੋਵੇ ਤਾਂ ਗੁਰੂ ਜੋ ਵੀ ਚਾਹੁੰਦਾ ਉਹ ਕਰਾ ਸਕਦਾ।
ਜੀ, ਬਿਲਕੁਲ।
ਕਿਉਂਕਿ ਗੁਰੂ ਤੇ ਦ੍ਰਿੜਤਾ ਵਿਸ਼ਵਾਸ, ਆਪਣਾ ਮਨ ਹੀ ਨਹੀਂ ਖੜਦਾ ਗੁਰੂ ਤੇ ਤਾਂ ਫਿਰ ਗੁਰੂ ਵੀ ਆਪਣੀ ਬਾਂਹ ਨਹੀਂ ਫੜਦਾ।
ਜੀ।
film ਦੇ ਵਿੱਚ ਬਸ ਸਬਰ, ਸੰਤੋਖ ਤੇ ਯਾਨੀ ਕਿ ਆਪਣੇ ਆਲੇ ਦੁਆਲੇ ਦੇ ਵਿੱਚ ਜੋ ਆਚਰਣ ਅੱਜ ਦੇ ਸਮੇਂ 'ਚ ਵਿਚਰਦਾ, ਉਹਨੂੰ ਸਮਝ ਕੇ ਸੋਚ ਕੇ ਚੱਲਣਾ ਚਾਹੀਦਾ, ਕਿਉਂਕਿ ਜੈਸੀ ਕਰਨੀ ਵੈਸੀ ਭਰਨੀ।
ਉਹ ਵੀ ਨਤੀਜੇ film 'ਚ ਦੱਸੇ ਗਏ ਵੀ ਜਿਹੋ ਜਿਹਾ ਆਪਾਂ ਕਿਸੇ ਨਾਲ ਕਰਾਂਗੇ, ਉਹੋ ਜਿਹਾ ਫਲ ਆਪਾਂ ਨੂੰ ਮਿਲੂਗਾ। ਯਾਨੀ ਕਿ ਬਹੁਤ ਵਧੀਆ film ਸੀ, ਮੈਸੇਜ ਵਧੀਆ ਸੀ, ਉਹ ਕਿ ਆਉਣ ਵਾਲੇ ਸਮੇਂ ਦੇ ਲਈ ਬੱਚੇ ਆਪਣੇ ਜਾਂ ਇੱਕ ਸਿੱਖੀ ਤੋਂ ਲਾ ਲਓ ਜਾਂ ਆਪਣੇ ਗੁਰੂ ਘਰਾਂ ਤੋਂ ਲਾ ਲਓ, ਦੂਰ ਹੁੰਦੇ ਜਾ ਰਹੇ ਆ, ਵੀ ਉਹ ਉਹਨਾਂ ਦੇ ਲਈ ਇਹ ਮੈਸੇਜ ਚਲੋ ਵਧੀਆ ਵੀ ਆ।
ਜੀ। ਜੀ।
ਬਾਕੀ ਨੈਗੇਟਿਵ ਪੋਜ਼ੀਟਿਵ ਪੱਖ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ ਜੀ। ਕੋਈ ਵੀ ਚੀਜ਼ ਆਪਾਂ ਕਰਦੇ ਆ ਵੀ ਉਹਦੇ ਨੈਗੇਟਿਵ ਪੋਜ਼ੀਟਿਵ ਪੁਆਇੰਟ ਹੁੰਦੇ ਹੀ ਹੁੰਦੇ ਆ।
ਜੀ।
ਠੀਕ, ਉਹ ਆਪਣਾ ਨਜ਼ਰੀਆ ਹੋਣਾ ਚਾਹੀਦਾ, ਆਪਾਂ ਨੂੰ ਪੋਜ਼ੀਟਿਵ ਵੇ ਨਾਲ ਦੇਖਣਾ ਜਾਂ ਨੈਗੇਟਿਵ ਵੇ ਨਾਲ ਦੇਖਣਾ।
ਜੀ।
ਠੀਕ ਹੈ, ਨਜ਼ਰੀਆ ਆਪੋ ਆਪਣਾ ਹੈਗਾ, ਪਰ ਆਉਣ ਵਾਲੇ ਸਮੇਂ ਦੇ ਲਈ ਜਾਂ ਬੱਚਿਆਂ ਲਈ ਜਾਂ ਅੱਗੇ ਹੋਰ ਆਪਾਂ ਜੇ ਸਮਾਜਿਕ ਦੀ ਗੱਲ ਕਰੀਏ ਤਾਂ ਉਹਦੇ ਲਈ ਇੱਕ ਵਧੀਆ ਸੰਦੇਸ਼ ਆ ਵੀ ਚਲੋ ਨਜ਼ਰੀਆ ਅੱਡੋ ਅੱਡੀ ਹੋ ਸਕਦਾ ਹੈਗਾ, ਕੋਈ ਕਿਸੇ ਢੰਗ ਨਾਲ ਦੇਖਦਾ, ਕੋਈ ਕਿਸੇ ਢੰਗ ਨਾਲ ਦੇਖਦਾ, ਪਰ ਵਿਸ਼ਵਾਸ ਭਰੋਸਾ ਆਪਣੇ ਗੁਰੂ ਤੇ ਬਣਨਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰੂ ਰਾਮਦਾਸ ਤੇ ਬਣਨਾ ਚਾਹੀਦਾ। ਉਹ ਬਹੁਤ ਵੱਡੀ ਇੱਕ film ਦੇ ਵਿੱਚੋਂ ਸਾਨੂੰ ਦੇਖਣ ਨੂੰ ਮਿਲਿਆ। ਸੋ ਬਹੁਤ ਵਧੀਆ ਮੈਸੇਜ film ਲੱਗੀ।
ਅ, ਸੋ ਦੋਸਤੋ, ਸਾਡੇ ਨਾਲ ਕੁਝ ਮਾਤਾਵਾਂ ਭੈਣਾਂ ਵੀ ਆਈਆਂ ਨੇ ਪਿੰਡ ਤੋਂ, ਆਪਾਂ ਉਹਨਾਂ ਦੇ ਵੀ ਵਿਚਾਰ ਜ਼ਰੂਰ ਲਵਾਂਗੇ। ਅ, ਹਾਂਜੀ ਮਾਤਾ ਜੀ, ਕੀ ਕਿਵੇਂ ਲੱਗੀ ਫਿਲਮ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗੀ ਪੁੱਤ।
ਕੀ ਵਧੀਆ ਲੱਗਿਆ ਫਿਲਮ?
ਅੱਗੇ ਸੁਣੀ ਸੀ ਵੀ ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ ਵੀ ਰਜਨੀ ਨੇ ਕਰਕੇ ਪਿੰਗਲੇ ਨਾਲ ਉਹਨੇ ਉਹਦੇ ਪਿਓ ਨੇ ਵਿਆਹ ਤਾਂ ਸੀ, ਵਿਆਹ ਕਰਕੇ ਉਹ ਰਜਨੀ ਵਿਚਾਰੀ ਉਹਨੂੰ ਲਈ ਫਿਰਦੀ ਹੁੰਦੀ ਸੀ ਪੀਂਘੇ ਚ ਪਾ ਕੇ, ਤੇ ਮੈਂ ਚਲੋ ਅ- ਅੱਜ ਅੱਖੀਂ ਦੇਖ ਲਿਆ।
ਜੀ। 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 ਜੀ।
ਅੱਗੇ ਸੁਣਦੇ ਜ਼ਰੂਰ ਸੀ ਬਜ਼ੁਰਗਾਂ ਤੋਂ, ਵੱਡਿਆਂ ਤੋਂ ਵੀ ਐ ਹੁੰਦਾ ਸੀ, ਐ ਹੁੰਦਾ ਸੀ।
ਜੀ।
ਅੱਜ ਇਹ ਅੱਖੀਂ ਦੇਖ ਲਿਆ ਆਪਾਂ ਪੁੱਤ।
ਸੋ ਦੋਸਤੋ, ਅ, ਜਿਵੇਂ ਮਾਤਾ ਜੀ ਉਹਨਾਂ ਨੇ ਵੀ ਦੱਸਿਆ ਵੀ ਪਹਿਲਾਂ ਪੜ੍ਹਿਆ ਸੁਣਿਆ ਬਹੁਤ ਸੀ ਇਸ ਕਹਾਣੀ ਬਾਰੇ, ਅੱਜ ਇਹਨਾਂ ਨੇ ਆਪਣੇ ਅੱਖੀਂ ਫਿਲਮ ਦੇਖੀ ਆ। ਸੋ ਮੇਰਾ ਸਾਰੇ ਦੋਸਤਾਂ ਨੂੰ, video ਵੇਖਣ ਵਾਲਿਆਂ ਨੂੰ ਇੱਕ ਸੁਨੇਹਾ ਜ਼ਰੂਰ ਆ ਕਿ ਆਪਣੇ ਬੱਚਿਆਂ ਨੂੰ ਫਿਲਮ ਜ਼ਰੂਰ ਦਿਖਾਇਓ, ਕਿਉਂਕਿ ਬੱਚੇ ਫਿਲਮਾਂ ਦੇਖ ਕੇ ਜ਼ਿਆਦਾ ਸਿੱਖ ਰਹੇ ਨੇ। ਜਿੰਨਾ ਆਪਾਂ ਦੱਸ ਸਕਦੇ ਹਾਂ, ਜਿੰਨਾ ਸਮਝਾ ਸਕਦੇ ਹਾਂ, ਉਹ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਨਾਲ ਨਾਲ ਇਹੋ ਜਿਹੀਆਂ ਕੋਸ਼ਿਸ਼ਾਂ ਜੋ ਵੱਡੇ ਲੈਵਲ ਤੇ ਅ, ਕੀਤੀਆਂ ਜਾ ਰਹੀਆਂ ਨੇ socialmedia ਤੇ, ਤਾਂ ਸਾਨੂੰ ਵੀ ਨਾਲ ਇਹਦੇ 'ਚ ਹਿੱਸੇਦਾਰ ਬਣਨਾ ਚਾਹੀਦਾ ਕਿ ਇਹੋ ਜਿਹੀਆਂ ਸਾਰਥਕ ਫਿਲਮਾਂ ਜਿਹੜੀਆਂ ਬਣੀਆਂ ਉਹਨਾਂ ਨੂੰ ਬੱਚਿਆਂ ਨੂੰ ਜ਼ਰੂਰ ਪਹੁੰਚਦੀਆਂ ਕਰੀਏ ਬੱਚਿਆਂ ਤੱਕ। ਤੇ ਨਾਲ ਹੀ ਮੈਂ ਵਧਾਈ ਦਿੰਦਾ ਇਸ ਜਿਹੜੀ ਫਿਲਮ ਦੇ ਪ੍ਰੋਡਿਊਸਰ ਨੇ ਗੁਰਕਰਨ ਧਾਲੀਵਾਲ ਜੀ, ਪਿੰਕੀ ਧਾਲੀਵਾਲ, ਤੇ ਜਿੱਦਾਂ ਪਹਿਲਾਂ ਮੈਂ ਨਾਮ ਲਿਆ ਬਾਈ amarhundal ਹੁਣੀ ਜੋ director ਨੇ ਇਸ ਫਿਲਮ ਦੇ, ਤੇ ਸਾਰੀ ਸਮੁੱਚੀ ਟੀਮ ਇਸ ਫਿਲਮ ਦੀ ਸਾਰੀ ਵਧਾਈ ਦੀ ਪਾਤਰ ਆ। ਤੇ ਸ਼ੁਕਰੀਆ ਦੋਸਤੋ।